ਜੋ ਇਸ ਮਾਰੇ ਤਿਸ ਕੋ ਭਉ ਨਾਹਿ, ਜੋ ਇਸ ਮਾਰੇ ਸੋ ਨਾਮ ਸਮਾਹਿ। ਜਿਹੜਾ ਬੰਦਾ ਦੁਬਿਧਾ ਨੂੰ ਮਾਰ ਲੈਂਦਾ ਆਪਣੇ ਮਨ ਚੋਂ, ਫਿਰ ਕਿਸੇ ਦਾ ਡਰ ਨਹੀਂ ਰਹਿੰਦਾ ਉਹਨੂੰ। ਇੱਕ ਪਾਸਾ ਕਰਤਾ ਬਾਬਾ ਦੀਪ Singh ਨੇ, ਖੰਡੇ ਦੀ ਲਕੀਰ ਖਿੱਚਤੀ, ਆ ਜਾਓ ਬਈ, ਜਿਹਨੇ ਮਰਨਾ ਉਹ ਆ ਜਾਓ, ਜਿਹਨੇ ਨਹੀਂ ਮਰਨਾ ਪਰਲੇ ਪਾਸੇ। ਦੁਬਿਧਾ ਜਿ ਨਾ ਜਾਇਓ, ਉੱਥੇ ਕੇ ਬਚ ਕੇ ਆਉਣਾ ਸੀ। ਆਪਾਂ ਸਿਰਫ ਮਰਨ ਹੀ ਜਾਣਾ ਵਾ, ਸ਼ਹੀਦੀ ਹੋਈ ਦੇਣੀ ਜਾ ਕੇ ਬਸ। ਸਾਰੇ ਹੀ ਲਾਈਨ ਟੱਪਿਆ। ਇੱਕ ਗੱਲ ਕਰਤੀ ਨਾ, ਇੱਕ ਗੱਲ ਕਰ ਲਓ, ਕੀ ਕਰਨਾ ਨਾ। ਆਪਾਂ ਕਦੇ ਇੱਧਰਲੀ ਲੱਤ ਰੱਖ ਲੈਂਦੇ ਹਾਂ, ਕਦੇ ਉੱਧਰ ਲੱਤ ਰੱਖ ਲੈਂਦੇ ਹਾਂ, ਉਹਦਾ ਬੰਦਾ ਕਾਮਯਾਬ ਨਹੀਂ ਹੁੰਦਾ। ਭਗਤੀ ਦ੍ਰਿੜਤਾ ਨਾਲ ਕੀਤੀ ਸੰਤ ਬਾਬਾ Jarnail ਸਿੰਘ ਜੀ ਖਾਲਸਾ ਨੇ ਬਚਪਨ ਤੋਂ ਲੈ ਕੇ ਪੰਜ ਜਪਜੀ ਸਾਹਿਬ ਪਾਠ ਸ਼ੁਰੂ ਕੀਤੇ ਤੀਜੀ ਕਲਾਸ ਤੋਂ। ਘਰੇ ਰੋਟੀ ਨਹੀਂ ਸੀ ਹੁੰਦੀ ਖਾਣ ਨੂੰ, ਅੱਧੀ ਰੋਟੀ ਤੇ ਗੁਜ਼ਾਰਾ ਕਰਨਾ, ਚੌਵੀ ਘੰਟੇ ਬਾਅਦ ਕਿਤੇ ਅੱਧੀ ਰੋਟੀ ਮਿਲਦੀ, ਨਿਆਣਿਆਂ ਨੂੰ ਰੋਟੀ ਨਹੀਂ ਸੀ ਮਿਲਦੀ ਹੁੰਦੀ, ਇੰਨੇ ਹਾਲਾਤ ਘਰ ਦੇ। ਪਰ ਕਹਿੰਦੇ ਮੈਂ ਪਹਿਲਾਂ ਮਿਲਣਾ ਹੀ ਤੈਨੂੰ ਹੈ, ਮੈਂ ਮਾਇਆ ਤਾਂ ਬਾਅਦ ਚ ਹੀ ਲਊਂਗਾ, ਮਾਇਆ ਦੀ ਤਾਂ ਇੱਛਾ ਹੀ ਛੱਡ ਦਿੱਤੀ। ਬਥੇਰਾ ਮਹਾਰਾਜ ਨੇ ਕਿਹਾ ਮਾਇਆ ਮੰਗ ਲੈ, ਨਾ ਮਾਇਆ ਨਹੀਂ ਲੈਣੀ ਮੈਂ। ਜਿਉਂ ਸ਼ੁਰੂ ਕੀਤਾ ਜਿਉਂ ਸ਼ੁਰੂ ਕੀਤਾ ਕੰਮ, ਡੇਢ ਸੌ ਜਪਜੀ ਸਾਹਿਬ ਤੱਕ, ਪੰਜ ਗ੍ਰੰਥੀ ਦਾ, ਸਹਿਜ ਪਾਠ ਦਾ ਨਿਤਨੇਮ, ਪੰਜ ਬਾਣੀਆਂ, ਰਹਿ ਰਾਸ ਕੀਰਤਨ ਕੋ ਸੋਹਿਲਾ, ਬਾਈ ਘੰਟੇ ਇੱਕ ਪਾਸੇ ਹੀ ਚੱਲੀ ਗਏ ਬਸ, ਮਾਇਆ ਵਾਲਾ ਪੱਖ ਹੀ ਛੱਡ ਦਿੱਤਾ। ਜੇ ਖੇਤਾਂ ਵਿੱਚ ਵੀ ਕੰਮ ਕਰਨਾ ਪਿਆ ਤਾਂ ਵੀ ਬਾਈ ਘੰਟੇ ਭਗਤੀ ਨਹੀਂ ਛੱਡੀ ਆਪਣੀ, ਨਾਲ ਕਹੀ ਵਾਹੀ ਜਾਣੀ, ਨਾ ਪਾਠ ਕਰੀ ਜਾਣਾ। ਸਾਰੇ ਪਾਸੇ ਜਵਾਬ ਹੋ ਗਿਆ, ਪਰਖ ਲਈ ਪਰਮੇਸ਼ਰ ਨੇ। ਘਰੇ ਡੰਗਰਾਂ ਨੂੰ ਪਾਉਣ ਨੂੰ ਪੱਠੇ ਨਹੀਂ ਸੀ ਹੁੰਦੇ, ਕੋਈ ਘਰ ਦੇ ਤੂੜੀ ਨਹੀਂ ਸੀ ਦਿੰਦੇ ਨਾਲ ਦੇ ਜਿਹੜੇ ਰਿਸ਼ਤੇਦਾਰ ਸੀ। ਚਲੋ ਹੁਣ ਤਾਂ ਕਹਿ ਦਿੰਦੇ ਸਾਰੇ ਸਾਡਾ ਸਾਡਾ, ਤੂੜੀ ਨੂੰ ਅੱਗ ਲਾ ਦਿੰਦੇ ਹੁੰਦੇ ਸੀ ਸਾਹਮਣੇ, ਪਰ ਤੂੜੀ ਤੈਨੂੰ ਨਹੀਂ ਦੇਣੀ। ਮਹਾਂਪੁਰਖ ਕਹਿੰਦੇ ਮੈਂ ਫਿਰ ਕਿਸੇ ਨਾਲ ਜਾਏ ਗੱਲ ਕਰਕੇ ਆਉਣੀ ਵੀ ਜਿਹੜੇ ਗੰਨੇ ਦੇ ਉੱਤਰਲੇ ਪੱਤੇ ਉਹਨੂੰ ਆਗ ਕਹਿੰਦੇ ਨੇ, ਕਹਿੰਦੇ ਆਗ ਸਾਨੂੰ ਦੇ ਦਿਓਗੇ ਤੁਸੀਂ, ਅਸੀਂ ਡੰਗਰਾਂ ਨੂੰ ਪਾਉਣਾ ਆਪਣੇ ਨੂੰ। ਤਰਲੇ ਕਰਕੇ ਕਿਸੇ ਤੋਂ ਆਗ ਲਿਆਉਣਾ, ਕਹਿੰਦੇ ਫਿਰ ਮੈਂ ਕੁਤਰਾ ਕਰਕੇ ਡੰਗਰਾਂ ਨੂੰ ਪਾਉਣੇ। ਨਿਆਣਿਆਂ ਨੂੰ ਰੋਟੀ ਨਹੀਂ ਸੀ ਮਿਲਦੀ ਹੁੰਦੀ, ਜੁੱਤੀ ਪਾਉਣ ਨੂੰ ਨਹੀਂ ਸੀ ਹੁੰਦੀ ਪੈਰਾਂ 'ਚ, ਇੱਕ ਚੋਲਾ ਹੁੰਦਾ ਸੀ ਬਸ ਉਹੀ ਧੋ ਲੈਣਾ, ਉਹੀ ਸਵੇਰੇ ਪਾ ਲੈਣਾ। ਅੱਤ ਦੀ ਗਰੀਬੀ ਕੱਟ ਕੇ ਇੱਕੋ ਹੀ ਪਾਸਾ ਰੱਖਿਆ ਵੀ ਪਹਿਲਾਂ ਤੂੰ ਦਰਸ਼ਨ ਦੇ ਮੈਨੂੰ ਬਸ। ਚਾਰ ਵਾਰੀ ਪ੍ਰਤੱਖ ਦਰਸ਼ਨ ਹੋਏ ਫਿਰ ਦਸਵੇਂ ਪਾਤਸ਼ਾਹ ਦੇ, ਗੁਰੂ ਨਾਨਕ ਸਾਹਿਬ ਦੇ, ਫਿਰ ਹਜੂਰ ਸਾਹਿਬ ਜਾ ਕੇ ਦਰਸ਼ਨ ਹੋਏ ਜਾਂ ਮਾਤਾ ਸਾਹਿਬ ਕੌਰ ਦੇ ਦਸਵੇਂ ਪਾਤਸ਼ਾਹ ਦੇ। ਫਿਰ ਉੱਥੇ ਉਹਨਾਂ ਨੇ ਕਿਰਪਾ ਕੀਤੀ, ਜਿਹੜੀ ਦ੍ਰਿਸ਼ਟੀ ਮੰਗੀ ਸੀ ਉਹ ਬਹੁਤ ਵੱਡੀ ਮੰਗੀ ਸੀ। ਕੀ ਮੰਗੀ ਸੀ? ਕਹਿੰਦੇ ਮੈਨੂੰ ਅਬਿਨਾਸੀ ਦਰਸ਼ਨਾਂ ਦੀ ਦਾਤ ਬਖਸ਼ੋ। ਮੈਂ ਕਿਹਾ ਇਹ ਤਾਂ ਮੈਂ ਪਹਿਲੀ ਵਾਰ ਸੁਣਿਆ, ਅਬਿਨਾਸੀ ਦਰਸ਼ਨ ਕੀ ਹੁੰਦੇ ਨੇ? ਕਹਿੰਦੇ ਜ਼ਰਰੇ ਜ਼ਰਰੇ ਵਿੱਚ ਉਹਦਾ ਪ੍ਰਕਾਸ਼ ਦੇਖਣਾ। ਉੱਨੀ ਸੌ ਅੱਸੀ 'ਚ ਇਹ ਅਵਸਥਾ ਮਹਾਂਪੁਰਖਾਂ ਦੀ ਬਣੀ ਸੀ, ਜ਼ਰਰੇ ਜ਼ਰਰੇ 'ਚ ਪ੍ਰਕਾਸ਼ ਦੇਖਣਾ। ਜੋ ਲੋਕ ਕਹਿੰਦੇ ਉਹਨਾਂ ਆਹ ਕੀਤਾ ਆਹ ਕੀਤਾ, ਉਹ ਸਿਰਫ ਹੁਕਮ ਸੀ ਅਕਾਲ ਪੁਰਖ ਦਾ। ਕਹਿੰਦੇ ਮੈਨੂੰ ਜੋ ਹੁਕਮ ਕਰਦੇ ਮਹਾਰਾਜ ਮੈਂ ਉਹੀ ਕਰਦਾ, ਮੈਂ ਮਹਾਰਾਜ ਦੇ ਹੁਕਮ ਤੋਂ ਬਾਹਰ ਨਹੀਂ ਜਾ ਸਕਦਾ। ਇਸ ਕਰਕੇ ਦੁਬਿਧਾ ਨੂੰ ਮਾਰ ਕੇ ਭਗਤੀ ਕਰਤੀ ਬਾਬਾ ਅਤਰ Singh ਮਸਤੂਆਣੇ ਵਾਲਿਆਂ ਨੇ। ਦੁਬਿਧਾ ਨੂੰ ਮਾਰ ਕੇ ਭਗਤੀ ਕੀਤੀ ਭਗਤ ਰਵਿਦਾਸ ਨੇ। ਮਾਇਆ ਹੀ ਨਹੀਂ ਮੰਗੀ ਰੱਬ ਤੋਂ, ਕਹਿੰਦੇ ਮੈਂ ਲੈਣੀ ਨਹੀਂ, ਚੁੱਕ ਲਾ ਆਪਣੀ। ਜੇ ਰੱਬ ਚਾਰ ਮੋਹਰਾਂ ਰੱਖ ਦਿੰਦਾ ਸੀ ਮਿੱਟੀ ਸਮਝ ਕੇ ਸੁੱਟ ਦਿੰਦੇ ਹੁੰਦੇ ਸੀ, ਮੈਂ ਨਹੀਂ ਮਾਇਆ ਲੈਣੀ।
ਪ੍ਰਮਾਤਮਾ ਨੇ ਪਰਖ ਲੈਣ ਦੇ ਮਾਰਿਆਂ ਨੇ ਪਾਰਸ ਦੀ ਵੱਟੀ ਭਗਤ ਰਵਿਦਾਸ ਨੂੰ ਦੇਤੀ। ਪ੍ਰਮਾਤਮਾ ਆਏ, ਕਹਿੰਦੇ ਤੂੰ ਤਾਂ ਝੌਂਪੜੀ 'ਚ ਬੈਠਾ, ਮਹਿਲ ਪਾਏ ਹੋਣੇ ਸੀ, ਹੁਣ ਕਿੱਥੇ ਆ ਉਹ ਵੱਟੀ? ਬਾਹਮਣ ਦਾ ਰੂਪ ਧਾਰਨ ਕਰਕੇ ਆਏ। ਕਹਿੰਦੇ ਜਿੱਥੇ ਰੱਖੀ ਸੀ ਉੱਥੋਂ ਹੀ ਚੱਕ ਲਓ, ਮੈਂ ਹੱਥ ਹੀ ਨਹੀਂ ਲਾਇਆ। ਧੰਨ ਭਗਤ ਰਵਿਦਾਸ, ਧੰਨ ਕਬੀਰ। ਕਬੀਰ ਦੇ ਕੋਲ ਮਾਇਆ ਆ ਗਈ, ਭੱਜ ਜਾ ਇੱਥੋਂ। ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕਾ ਡਾਰੀ, ਕਬੀਰ ਨੇ ਮਾਇਆ ਹੀ ਕੱਟ ਦਿੱਤੀ ਸਾਰੀ, ਨੱਕ ਨੁੱਕ ਵੱਢ ਦਿੱਤਾ ਉਹਦਾ। ਧੰਨ ਫਰੀਦ, ਮਾਇਆ ਦਾ ਤਿਆਗੀ, ਇੱਕ ਪੱਖ 'ਚ ਹੋ ਕੇ ਚੱਲਿਆ। ਜਦੋਂ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੁੰਦੀ ਆ ਨਾ, ਫਿਰ ਬਹੁਤ ਇੱਕ ਪੱਖ ਵਿੱਚ ਹੀ ਚੱਲ ਕੇ ਗਰੀਬੀ ਦੇਖਣੀ ਪੈਂਦੀ ਆ ਕਈ ਵਾਰੀ। ਬਾਕੀ ਪਿਛਲੇ ਜਨਮ ਦੀ ਪਰਾਲਬਧ ਹੁੰਦੀ ਹੈ। ਸੋ ਪਿੰਡ ਵਿੱਚੋਂ ਦੁੱਧ ਇਕੱਠਾ ਕਰਕੇ ਮਹਾਂਪੁਰਖਾਂ ਕੋਲ ਲੈ ਕੇ ਗਏ। ਇੱਕ ਵਾਰੀ ਗਾਗਰ 'ਚ ਪਾ ਕੇ ਬਾਬਾ Jarnail ਸਿੰਘ ਜੀ ਖਾਲਸਾ ਤਖਤੂਪੁਰੇ, ਬਾਬਾ ਗੁਰਬਚਨ ਸਿੰਘ ਜੀ ਖਾਲਸਾ ਕਹਿਣ ਲੱਗੇ, ਆ ਗਿਆ ਭਾਈ? ਕਹਿੰਦੇ ਹਾਂ ਜੀ। ਪਿੰਡ ਚੋਂ ਗਾਗਰ 'ਚ ਦੁੱਧ ਇਕੱਠਾ ਕਰਕੇ ਲੈ ਗਏ। ਹੋਰ ਕੀ ਹਾਲ ਆ ਭਾਈ? ਠੀਕ ਹੈ ਜੀ, ਚੜ੍ਹਦੀ ਕਲਾ ਜੀ। ਟੁੱਟੀ ਹੋਈ ਜੁੱਤੀ ਪਾਈ ਹੋਈ ਸੀ ਪੈਰਾਂ 'ਚ। ਮਹਾਂਪੁਰਖ ਵੀ ਦੇਖ ਰਹੇ ਨੇ। ਇੱਕ Singh ਕਹਿੰਦਾ ਜੀ ਪਿੰਡ 'ਚੋਂ ਦੁੱਧ ਇਕੱਠਾ ਕਰਕੇ ਲਿਆਇਆ, ਇਹਦੇ ਘਰੇ ਜਿਹੜੇ ਡੰਗਰ ਨੇ ਜਾਂ ਧਾਰ ਚੋਂਦਾ ਸਾਰੀ ਬਾਲਟੀ ਖੂਨ ਨਾਲ ਭਰ ਜਾਂਦੀ, ਦੁੱਧ ਨਹੀਂ ਹੁੰਦਾ ਉਹ। ਐਵੇਂ ਚੱਕਰ ਚੱਲਿਆ ਸੀਗਾ। ਸਾਰੇ ਘਰ ਦੇ ਵਿੱਚ ਖੂਨ ਦੇ ਲੋਥੜੇ ਡਿੱਗਦੇ ਸੀ, ਖੂਨ ਹੀ ਖੂਨ ਡਿੱਗਦਾ ਹੁੰਦਾ ਸੀ। ਇਹ ਗੱਲਾਂ ਤੁਹਾਨੂੰ ਕਿਹਨੇ ਦੱਸਣੀਆਂ, ਨਾ ਤਾਂ ਕਿਸੇ ਨੂੰ ਪਤਾ ਹੀ ਆ। ਸੋ ਉਸ ਵਕਤ ਮਹਾਂਪੁਰਖ ਬਰਾਗ ਜੇ ਚ ਆ ਕੇ ਕਹਿੰਦੇ ਕੋਈ ਨਹੀਂ Jarnail Singh, ਜਿੱਡੇ ਤੇਰੇ ਪੈਰ ਆ ਇੰਨੀ ਵੀ ਪੂਜਾ ਵੱਧ ਹੋਊਗੀ, ਚਿੰਤਾ ਨਾ ਕਰੀ, ਇੰਨੀ ਮਾਇਆ ਆਊਗੀ ਤੇਰੇ ਕੋਲ ਸੰਭਾਲੀ ਨਹੀਂ ਜਾਣੀ। ਇਸ ਤਰ੍ਹਾਂ ਜਿਨ੍ਹਾਂ ਨੇ ਇੱਕ ਪੱਖ ਹੀ ਰੱਖ ਲਿਆ, ਦੁਬਿਧਾ ਨੂੰ ਤਿਆਗ ਦਿੱਤਾ। ਜਿਹੜੇ ਬੰਦੇ ਦੁਬਿਧਾ ਵਿੱਚ ਪੈ ਕੇ ਚੱਲਦੇ ਸੰਸਾਰ ਦੇ ਅੰਦਰ ਕਦੇ ਕਮਾਈ ਨਹੀਂ ਕਰ ਸਕਦੇ, ਭਗਤੀ ਨਹੀਂ ਕਰ ਸਕਦੇ। ਕਈ ਬੰਦਿਆਂ ਨੇ ਰੱਬ ਦਾ ਪੱਖ ਛੱਡ ਹੀ ਦਿੱਤਾ, ਕਹਿੰਦੇ ਰੱਬ ਹੈ ਹੀ ਨਹੀਂ, ਸਿਰਫ ਮਾਇਆ ਹੀ ਮਾਇਆ ਕਮਾਉਣੀ। ਕਈ ਬੰਦਿਆਂ ਨੇ ਸਿਰਫ ਰੱਬ ਨੂੰ ਹੀ ਪਕੜਿਆ ਕਿ ਤੈਨੂੰ ਹੀ ਪਹਿਲਾਂ ਮਿਲਣਾ, ਮਾਇਆ ਲੈਣੀ ਹੀ ਨਹੀਂ। ਉਹ ਐਡੇ ਐਡੇ ਭਗਤ, ਪੰਦਰਾਂ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਰਜ ਹੈ। ਉਹ ਰੱਬ ਦੇ ਪਿਆਰੇ ਭਾਈ ਹੇਮਾ ਜੀ, ਬਸਤਾ ਟੁੱਟੀ ਝੌਂਪੜੀ ਚੀਰ ਸਭ ਛੰਨਾ, ਜਾਤ ਨਾ ਪਤ ਨਾ ਆਦਰ ਉਦਿਆਨ ਪਰਮਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਉਹ ਬਾਬਾ ਦੀਪ Singh ਦੀ ਫਿਲਮ ਜੀ ਬਣਾਈ ਜਿਹਨੂੰ ਦਿਖਾਇਆ ਨਹੀਂ, ਇੱਕ ਘੜੇ 'ਚ ਛੋਲੇ ਰੱਖਦੇ ਹੁੰਦੇ ਸੀ, ਇੱਕ 'ਚ ਪਾਣੀ। ਬਾਬਾ ਜੀ ਛੋਲੇ ਖਾਂਦੇ ਹੁੰਦੇ ਸੀ, ਇੱਕ ਮੁੱਠੀ ਤੇ ਉੱਤੋਂ ਪਾਣੀ ਪੀ ਲੈਣਾ, ਇੰਨੀ ਕੁ ਖੁਰਾਕ ਸੀ। ਇੱਕ ਸੌ ਦਸ ਪਾਠ ਜਪਜੀ ਸਾਹਿਬ ਦੇ ਕਰਨੇ ਤੇ ਫੇਰ ਸੀਸ ਤਲੀ ਤੇ ਰੱਖ ਕੇ ਜੰਗ ਕਾਹਦੇ ਨਾਲ ਕੀਤਾ? ਗਿਆਨ ਨਾਲ, ਬ੍ਰਹਮ ਗਿਆਨ ਕਰਕੇ। ਤਾਂ ਸਤਿਗੁਰੂ ਕਹਿੰਦੇ ਦੁਬਿਧਾ ਮਾਰੋ ਮਨ ਚੋਂ, ਇੱਕ ਪੱਖ ਰੱਖਣਾ ਪੈਣਾ। ਸੋ ਮਹਾਰਾਜ ਤਾਂਹੀਓ ਕਹਿੰਦੇ ਨੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ।